ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel Punjabi libaas boutique ਤੇ। ਅੱਜ ਤੁਹਾਡੇ ਲਈ ਅਸੀਂ ਇੱਕ ਨਿਊ ਵੀਡੀਓ ਲੈ ਕੇ ਆਏ ਆਂਗੇ, ਸਿੰਪਲ ਸ਼ਰਟ ਦੀ ਕਟਿੰਗ ਦੀ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ ਤੇ ਤੁਹਾਨੂੰ ਕੱਲਾ ਕੱਲਾ ਸਟੈਪ ਦੱਸਾਂਗੇ। ਤੇ ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀਆਂ ਨੇ ਤੇ ਪਲੀਜ਼ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ, ਤੇ ਵੀਡੀਓ ਨੂੰ ਬਿਨਾਂ ਸਕਿਪ ਕਰੇ ਦੇਖਿਓ ਤਾਂ ਕਿ ਤੁਹਾਨੂੰ ਕੱਲਾ ਕੱਲਾ ਸਟੈਪ ਵਧੀਆ ਸਮਝ ਆਵੇ ਤੇ ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੇ ਕਟਿੰਗ। ਸਭ ਤੋਂ ਪਹਿਲਾਂ ਆਪਾਂ ਨੇ ਆਪਾਂ ਨੇ ਸ਼ਰਟ ਦੀ ਲੈਂਥ ਲੈ ਲੈਣੀ ਆ। ਪਹਿਲਾਂ ਆਪਾਂ ਲੈਂਥ ਸ਼ਰਟ ਦੀ ਲੈਂਥ ਲੈ ਲਾਂਗੇ। ਉਸ ਤੋਂ ਬਾਅਦ ਆਪਾਂ ਨੇ ਘੇਰਾ ਲੈ ਲੈਣਾ। ਜਿਹੜਾ ਆਪਾਂ ਘੇਰਾ ਲੈ ਲੈਣਾ ਉਹ ਆਪਾਂ ਨੇ ਹਿੱਪ ਦੇ ਅਕੋਰਡਿੰਗ ਲੈਣਾਗਾ, ਘੇਰੇ ਦੇ ਅਕੋਰਡਿੰਗ ਨਹੀਂ ਲੈਣਾ। ਕਈ ਵਾਰ ਆਪਣੀ ਹਿੱਪ ਹੁੰਦੀ ਹੈਗੀ ਵੀਹ ਤੇ ਕਿਸੇ ਦਾ ਘੇਰਾ ਹੁੰਦਾ ਆਪਣਾ ਅਠਾਰਾਂ, ਤਾਂ ਇਸ ਲਈ ਆਪਾਂ ਨੇ ਹਿੱਪ ਦੇ ਅਕੋਰਡਿੰਗ ਹੀ ਕਿ ਆਪਾਂ ਨੇ ਲੈਣਾਗਾ।
ਇਹਨਾਂ ਦੀ ਬਸਟ ਹੈਗੀ ਸੋਲਾਂ ਇੰਚ, ਤੇ ਆਪਾਂ ਬਸਟ ਦੇ ਅਕੋਰਡਿੰਗ ਇਹਨਾਂ ਦਾ ਤੀਰਾ ਲਾਵਾਂਗੇ ਛੇ ਇੰਚ, ਕਿਉਂਕਿ ਇਹਨਾਂ ਦੀ ਬਸਟ ਦਾ ਨਾਪ ਜਿਹੜਾ ਬਹੁਤ ਘੱਟ ਹੈਗਾ। ਤੇ ਉਸ ਤੋਂ ਬਾਅਦ ਆਪਾਂ ਨੇ ਆਰਮ ਹੋਲ ਲੈਣਾ ਗਾ ਇਹਨਾਂ ਦਾ ਮੋਢਾ, ਤੇ ਉਹ ਆਪਾਂ ਲਵਾਂਗੇ ਸਾਢੇ ਸੱਤ ਇੰਚ। ਵੈਸੇ ਜਿਹੜਾ ਆਪਾਂ ਨਾਰਮਲੀ ਤੀਰਾ ਲੈਂਦੇ ਆਂਗੇ ਉਹ ਹਰ ਇੱਕ ਦਾ ਸਾਢੇ ਛੇ ਨਾਰਮਲ ਨਾਪ ਦਾ ਆਪਾਂ ਤੀਰਾ ਸਾਢੇ ਛੇ ਹੀ ਲੈਂਦੇ ਆਂਗੇ, ਹਰ ਕਿਸੇ ਦਾ ਨਾਰਮਲ ਨਾਪ ਆ ਜਿਹੜਾ ਮੀਡੀਅਮ ਨਾਪ ਹੈਗਾ। ਤੇ ਜਿਹੜਾ ਇਹ ਮੋਢਾ ਹੈਗਾ ਇਹ ਆਪਾਂ ਨੇ ਹਰ ਕਿਸੇ ਦਾ ਹੀ ਲੈਣਾ ਗਾ ਇਹਨਾਂ। ਜੇ ਆਪਣੇ ਪੀਸ ਉੱਪਰ ਵਾਲੇ ਜਿਵੇਂ ਆਪਣੇ ਇਹ ਪੀਸ ਬੰਦ ਨੇਗੇ ਤਾਂ ਆਪਾਂ ਸਾਢੇ ਸੱਤ ਹੀ ਰੱਖਾਂਗੇ। ਅਗਰ ਆਪਣੇ ਇਹ ਪੀਸ ਦੋਨੇ ਖੁੱਲੇ ਹੁੰਦੇ ਤਾਂ ਆਪਾਂ ਅੱਠ ਇੰਚ ਤੀਰਾ ਇੱਕ ਅੱਧਾ ਇੰਚ ਵੱਧ ਲੈਂਦੇ ਮੋਢਾ। ਤੇ ਉਸ ਤੋਂ ਬਾਅਦ ਆਪਾਂ ਨੇ ਇਹਨਾਂ ਦੀ ਬਸਟ ਦਾ ਨਿਸ਼ਾਨ ਲਗਾਉਣਾ ਗਾ। ਬਸਟ ਹੈਗੀ ਇਹਨਾਂ ਦੀ ਸੋਲਾਂ ਇੰਚ, ਤੇ ਆਪਾਂ ਇੱਥੇ ਹਾਫ ਤੇ ਲਗਾ ਲਾਂਗੇ ਨਿਸ਼ਾਨੀ। ਤੇ ਉਸ ਤੋਂ ਬਾਅਦ ਬਸਟ ਤੇ ਆਪਾਂ ਇੱਧਰ ਜਿਹੜਾ ਆਪਣੇ ਆਰਮ ਹੋਲ ਲਗਾਇਆ ਹੈਗਾ ਇਹਨਾਂ ਨੂੰ ਆਪਾਂ ਮਾਰਕ ਕਰ ਦਾਂਗੇ। ਤੇ ਉਸ ਤੋਂ ਆਪਾਂ ਫਰੰਟ ਫਰੰਟ ਪੀਸ ਦੀ ਕਾਟ ਪਾਉਣ ਵਾਸਤੇ ਇੱਥੋਂ ਆਪਾਂ ਪੰਜ ਇੰਚ ਲਵਾਂਗੇ, ਇਸ ਤਰ੍ਹਾਂ ਪੰਜ ਇੰਚ ਮਾਰਕ ਕਰਾਂਗੇ ਤੇ ਆਪਾਂ ਫਰੰਟ ਦੀ ਕਾਟ ਪਾਤੀ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਇਹ ਵਾਲਾ ਲਗਾਇਆ ਸੀਗਾ, ਮਾਰਕ ਕੀਤਾ ਸੀ, ਇਹਦੇ ਨਾਲ ਆਪਾਂ ਬੈਕ ਦੀ ਕਟਿੰਗ ਪਾਵਾਂਗੇ। ਇਹਦਾ ਹਾਫ ਕਰਕੇ ਆਪਾਂ ਨੇ ਇੱਥੋਂ ਅੱਧੇ ਇੰਚ ਦੀ ਇਸ ਤਰ੍ਹਾਂ ਗਲਾਈ ਦੇ ਦੇਣੀ ਹੈ। ਹਾਂਜੀ, ਇਹ ਹਰ ਕਿਸੇ ਨੂੰ ਕਨਫਿਊਜ਼ਨ ਹੁੰਦੀ ਹੈ ਵੀ ਆਪਾਂ ਨੇ ਜਿਹੜਾ ਬੈਕ ਪੀਸ ਆ ਉਹਦੀ ਕਾਟ ਕਿੰਨੇ ਤੇ ਪਾਉਣੀ ਆ ਕਿ ਔਰ ਫਰੰਟ ਦੀ ਕਾਟ ਕਿੰਨੇ ਤੇ ਪਾਉਣੀ ਆ। ਤਾਂ ਇਸ ਲਈ ਆਪਾਂ ਤੁਹਾਨੂੰ ਜਿਵੇਂ ਸਿੰਪਲ ਟ੍ਰਿਕ ਆ ਗਈ, ਇਹ ਸਿੰਪਲ ਦੱਸ ਰਿਹਾ ਤਰੀਕਾ। ਪਹਿਲਾਂ ਆਪਾਂ ਨੇ ਤੀਰਾ ਲੈ ਲੈਣਾ ਆਪਣਾ, ਮੋਢੇ ਦੀ ਨਿਸ਼ਾਨੀ ਲਗਾ ਲੈਣੀ ਆ। ਉਸ ਤੋਂ ਬਾਅਦ ਆਪਾਂ ਨੇ ਬਸਟ ਲੈ ਲੈਣੀ ਆ। ਜੋ ਆਪਾਂ ਨੇ ਬਸਟ ਦਾ ਮਾਰਕ ਕੀਤਾਗਾ ਉਹਨੂੰ ਇਸ ਤਰ੍ਹਾਂ ਜਿਹੜਾ ਆਪਾਂ ਨੇ ਮੋਢੇ ਦੀ ਮਾਰਕ ਕੀਤੀ ਉਹਦੇ ਨਾਲ ਆਪਾਂ ਸਟ੍ਰੇਟ ਇਸ ਤਰ੍ਹਾਂ ਮਾਰਕ ਕਰ ਲਾਂਗੇ। ਉਸ ਤੋਂ ਬਾਅਦ ਇਹਨੂੰ ਸੈਂਟਰ ਦੇ ਵਿੱਚੋਂ ਅੱਧਾ ਇੰਚ ਆਪਾਂ ਅੰਦਰ ਨੂੰ ਲੈ ਲਾਂਗੇ ਤੇ ਇਸ ਤਰ੍ਹਾਂ ਆਪਾਂ ਬੈਕ ਪੱਲੇ ਦੀ ਕੱਟ ਪਾ ਦਾਂਗੇ ਕਾਟ। ਤੇ ਉਸ ਤੋਂ ਬਾਅਦ ਫਰੰਟ ਦੀ ਕਾਟ ਪਾਉਣ ਵਾਸਤੇ ਆਪਾਂ ਇੱਥੋਂ ਪੰਜ ਇੰਚ ਲਵਾਂਗੇ ਤੇ ਇਸ ਤਰ੍ਹਾਂ ਬਸਟ ਨਾਲ ਇਹਨੂੰ ਮੈਚ ਕਰਕੇ ਇਸ ਤਰ੍ਹਾਂ ਆਪਾਂ ਇਹਦੀ ਫਰੰਟ ਫਰੰਟ ਪੀਸ ਦੀ ਗੁਲਾਈ ਪਾ ਦਾਂਗੇ। ਤੇ ਬਿਲਕੁਲ ਸਿੰਪਲ ਟ੍ਰਿਕ ਆ ਇਹ, ਆਪਾਂ ਨੇ ਹਰ ਕਿਸੇ ਦਾ ਇਸ ਤਰ੍ਹਾਂ ਹੀ ਆਪਾਂ ਨੇ ਮਾਰਕ ਕਰਨਾਗਾ। ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਪਹਿਲਾਂ ਆਪਾਂ ਬੈਕ ਪੱਲਿਆਂ ਦੀ ਕਟਿੰਗ ਕਰ ਲਾਂਗੇ ਆਪਣੀ।
ਇਸ ਤਰ੍ਹਾਂ। ਤੇ ਹੁਣ ਆਪਾਂ ਫਰੰਟ ਪੀਸ ਦੀ ਆਪਾਂ ਫੇਰ ਕਰਾਂਗੇ ਕਟਿੰਗ। ਪਹਿਲਾਂ ਆਪਾਂ ਜਿਹੜੇ ਕਹਿ ਦਿੰਦੇ ਨੇ ਵੀ ਸਾਡਾ ਗਲਾ ਪਿੱਛੇ ਨੂੰ ਜਾਂਦਾਗਾ, ਤੇ ਉਹਦੇ ਵਾਸਤੇ ਆਪਾਂ ਜਿਹੜਾ ਫਰੰਟ ਪੀਸ ਆਪਣਾ ਉਹਦੀ ਆਪਾਂ ਅੱਧਾ ਇੰਚ ਕਾਟ ਪਾਵਾਂਗੇ। ਇਸ ਤਰ੍ਹਾਂ ਆਪਣੇ ਦੋਨੇ ਪੀਸ ਚੱਕਣੇ ਨੇ ਉੱਪਰ ਵਾਲੇ, ਤੇ ਇਸ ਤਰ੍ਹਾਂ ਆਪਾਂ ਇਹਦੀ ਉਸ ਤੋਂ ਬਾਅਦ ਆਪਾਂ ਡਾਊਨ ਕਰਾਂਗੇ ਇਹਦੀ ਕਟਿੰਗ, ਤੇ ਉਸ ਤੋਂ ਬਾਅਦ ਆਪਾਂ ਨੈਕ ਦੀ ਲਾ ਲਾਂਗੇ ਇੱਥੇ ਢਾਈ ਇੰਚ ਦੋਨਾਂ ਪੀਸਾਂ ਤੇ, ਤੇ ਆਪਾਂ ਉਸ ਤੋਂ ਬਾਅਦ ਇਹਨਾਂ ਦੀ ਡਾਊਨ ਕਟਿੰਗ ਕਰਾਂਗੇ। ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਜਿਹੜੀ ਇਹ ਡਾਊਨ ਕਟਿੰਗ ਕਰਨੀ ਹੈ, ਆਪਾਂ ਨੇ ਹਾਫ ਹਾਫ ਹੀ ਕਰਨੀ ਹੈ ਦੋਨਾਂ ਪੀਸਸ ਦੀ। ਉਸ ਤੋਂ ਬਾਅਦ ਆਪਾਂ ਫਰੰਟ ਦੀ ਪਾਵਾਂਗੇ। ਹੁਣ ਜਿਹੜੀ ਫਰੰਟ ਦੀ ਆਪਾਂ ਨੇ ਗਲਾਈ ਦਿੱਤੀ ਸੀਗੀ ਫਰੰਟ ਪੀਸ ਦੀ, ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਹੁਣ ਪਲੇਟਾਂ ਦਾ ਨਿਸ਼ਾਨ ਲਾਵਾਂਗੇ। ਇਹਨਾਂ ਦੀ ਪਲੇਟਾਂ ਹੈਗੀਆਂ ਨੇ ਸਾਢੇ ਨੌ ਇੰਚ ਤੇ ਤਿਆਰ ਨੇ, ਤੇ ਆਪਾਂ ਅੱਧਾ ਇੰਚ ਵੱਧ ਲਵਾਂਗੇ, ਦਸ ਇੰਚ ਤੇ ਮਾਰਕ ਕਰਾਂਗੇ ਆਪਾਂ। ਤੇ ਉਸ ਤੋਂ ਬਾਅਦ ਇਹਨਾਂ ਦੀ ਕਮਰ ਜਿਹੜੀ ਹੈਗੀ ਹੈਗੀ ਚੌਦਾਂ ਇੰਚ ਹੈ, ਤਾਂ ਕਰਕੇ ਆਪਾਂ ਜਿਹੜਾ ਇੱਥੇ ਗੈਪ ਦੇਣਾ ਉਹ ਆਪਾਂ ਤਿੰਨ ਇੰਚ ਦਾ ਹੀ ਗੈਪ ਦਵਾਂਗੇ। ਨਾਰਮਲ ਆਪਾਂ ਸਾਢੇ ਤਿੰਨ ਰੱਖ ਦਿਆਂਗੇ ਨਾਰਮਲ ਸਾਈਜ਼ ਨੂੰ। ਤੇ ਉਸ ਤੋਂ ਬਾਅਦ ਆਪਾਂ ਸੱਤ ਇੰਚ ਦੀ ਮਾਰਕ ਕਰਾਂਗੇ ਇੱਥੇ, ਤੇ ਇਹਨਾਂ ਨੂੰ ਮਿਲਾ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਨੇ ਸਾਈਡ ਵਾਲੀ ਪਲੇਟ ਪਾਉਣੀ ਆ, ਤੇ ਇੱਥੋਂ ਆਪਾਂ ਸਾਈਡ ਵਾਲੀ ਪਲੇਟ ਪਾਉਣ ਵਾਸਤੇ ਦੋ ਇੰਚ ਨੂੰ ਸਿੱਧਾ ਮਾਰਕ ਕਰਾਂਗੇ, ਤੇ ਇਹ ਪਲੇਟ ਦਾ ਆਪਾਂ ਹਾਫ ਕਰਨਾ ਹੈ। ਕਈ ਵਾਰ ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਜਿਹੜੀ ਆਪਣੀ ਸਾਈਡ ਵਾਲੀ ਪਲੇਟ ਆ ਵੀ ਆਪਾਂ ਕਿਵੇਂ ਪਾਉਣੀ ਹੈਗੀ, ਤਾਂ ਆਪਾਂ ਨੇ ਜਿਹੜੀ ਪਲੇਟ ਹੈ ਉਹਦਾ ਸੈਂਟਰ ਕਰ ਲੈਣਾ। ਜਿਵੇਂ ਹੁਣ ਇਹ ਪਲੇਟ ਦਾ ਸੈਂਟਰ ਸਾਢੇ ਤਿੰਨ ਆ ਰਿਹਾ, ਤਾਂ ਆਪਾਂ ਇਹਦੇ ਸਾਹਮਣੇ ਹੀ ਮਾਰਕ ਕਰਨਾ, ਤੇ ਜਿਹੜਾ ਆਪਾਂ ਨੇ ਦੋ ਇੰਚ ਦਾ ਆਪਾਂ ਨੇ ਮਾਰਕ ਕੀਤਾ ਹੋਇਆ ਤਾਂ ਇਹਨੂੰ ਇਹਦੇ ਨਾਲ ਆਪਾਂ ਮੈਚ ਕਰ ਦਾਂਗੇ ਇਸ ਤਰ੍ਹਾਂ। ਤੇ ਹੁਣ ਆਪਾਂ ਨੇ ਇਹ ਵਾਲੀ ਪਾਉਣੀ ਹੈਗੀ ਮੋਢੇ ਵਾਲੀ ਪਲੇਟ, ਤੇ ਇਹਨੂੰ ਵੀ ਆਪਾਂ ਦੋ ਇੰਚ ਤੇ ਮਾਰਕ ਕਰਾਂਗੇ। ਤੇ ਇਹਨੂੰ ਜਿਹੜਾ ਆਪਾਂ ਨੇ ਮੋਢਾ ਦੀ ਨਿਸ਼ਾਨੀ ਲਗਾਈ ਹੋਈ ਹੈ, ਜਿਹੜਾ ਇਹਦਾ ਜਿਹੜੀ ਆਪਾਂ ਨੇ ਸਾਈਡ ਵਾਲੀ ਪਲੇਟ ਪਾਉਣੀ ਹੈਗੀ, ਜਿਹੜਾ ਆਪਣਾ ਇਹ ਮੋਢੇ ਦਾ ਆਪਣਾ ਕਾਰਨਰ ਬਣ ਰਿਹਾ ਹੈਗਾ, ਇਹਦੇ ਨਾਲ ਆਪਾਂ ਇਹਦੇ ਜਮਾ ਸੈਂਟਰ ਦੇ ਵਿੱਚ ਲਗਾਉਣੀ ਹੈ ਪਲੇਟ ਇਸ ਤਰ੍ਹਾਂ। ਤੇ ਇਹਨਾਂ ਨੂੰ ਆਪਾਂ ਬੈਕ ਤੇ ਵੀ ਲੈ ਜਾਵਾਂਗੇ। ਹਾਂਜੀ, ਇਹ ਆਪਣੀ ਸਿੰਪਲ ਸ਼ਰਟ ਦੀ ਕਟਿੰਗ ਹੋ ਗਈ ਆ। ਅਗਰ ਤੁਹਾਨੂੰ ਇਹਦੇ ਵਿੱਚ ਕੁਝ ਵੀ ਨਹੀਂ ਸਮਝ ਆਇਆ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋਗੇ। ਤੇ ਤੀਰੇ ਐਂਡ ਆਰਮ ਹੋਲ ਦੀ ਅਗਰ ਤੁਹਾਨੂੰ ਪ੍ਰੋਪਰ ਵੀਡੀਓ ਚਾਹੀਦੀ ਹੈ ਤਾਂ ਉਸ ਵਾਸਤੇ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਤੇ ਆਪਾਂ ਤੁਹਾਡੇ ਵਾਸਤੇ ਜ਼ਰੂਰ ਵੀਡੀਓ ਲੈ ਕੇ ਆਵਾਂਗੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।